ਅਬਦਾਲੀ ਸਿੱਖਾਂ ਨਾਲ ਨਾ ਬੜੀ ਖਾਰ ਰੱਖਦਾ ਸੀ, ਪਰ ਖਾਰ ਰੱਖਦਾ ਕਿਉਂ ਸੀ? ਐਸਾ ਕੀ ਕਰਤਾ ਸੀ ਸਿੱਖਾਂ ਨੇ? ਆਪਾਂ ਕਹਿੰਦੇ ਆ ਵੀ ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ, ਪਰ ਇੰਨਾ ਕਿਉਂ, ਇੰਨਾ ਜ਼ੁਲਮ ਕਿਉਂ ਕਰਦਾ ਸੀ? ਰੀਜ਼ਨਸ ਤਾਂ ਹੋਰ ਵੀ ਹੋਣਗੇ, ਪਰ ਇੱਕ ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ। ਪਾਣੀਪਤ ਦੀ ਤੀਜੀ ਲੜਾਈ, ਉਸ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਾਠਿਆਂ ਨੂੰ ਐਸੀ ਹਾਰ ਦਿੱਤੀ ਵੀ ਮਰਾਠੇ ਮੁੜ ਕੇ ਜ਼ਿੰਦਗੀ ਦੇ ਵਿੱਚ ਅਬਦਾਲੀ ਦੇ ਸਾਹਮਣੇ ਨਹੀਂ ਆਏ। ਅਬਦਾਲੀ ਜਦੋਂ ਮਰਾਠਿਆਂ ਨੂੰ ਹਰਾ ਕੇ ਹਜ਼ਾਰਾਂ ਬਹੂ ਬੇਟੀਆਂ ਨੂੰ ਬੰਦੀ ਬਣਾ ਕੇ ਪੰਜਾਬ ਦੇ ਵਿੱਚੋਂ ਲੰਘਣ ਲੱਗਾ ਨਾ, ਤਾਂ ਪਹਿਲੇ ਘੱਗਰ ਦਰਿਆ ਤੋਂ ਆਖਰੀ ਸਿੰਧ ਦਰਿਆ ਤੱਕ ਸਿੱਖਾਂ ਨੇ ਉਹਨੂੰ ਬੜੀ ਵਾਰੀ ਲੁੱਟਿਆ, ਸਾਰੀਆਂ ਬਹੂ ਬੇਟੀਆਂ ਨੂੰ ਛੁਡਵਾ ਕੇ ਘਰੋਂ ਘਰੀ ਪਹੁੰਚਾਇਆ। ਤੇ ਹੁਣ ਅਬਦਾਲੀ ਦਾ ਇੱਕੋ ਇੱਕ ਮਕਸਦ ਰਹਿ ਗਿਆ ਸੀ, ਸਿੱਖਾਂ ਨੂੰ ਖਤਮ ਕਰਨਾ। ਸਤਾਰਾਂ ਸੌ ਬਾਹਠ ਦੇ ਵਿੱਚ ਉਹਨੇ ਇੱਕ ਵਾਰ ਫਿਰ ਤੋਂ ਹਮਲਾ ਕੀਤਾ, ਜੋ ਸਿਰਫ ਸਿੱਖਾਂ ਨੂੰ ਖਤਮ ਕਰਨ ਦੇ ਲਈ ਸੀ। ਸਿੱਖ ਉਦੋਂ ਮਲੇਰਕੋਟਲੇ ਦੇ ਨੇੜੇ ਕੁੱਪ ਰਹੀੜੇ ਦੀ ਛੰਭ ਦੇ ਵਿੱਚ ਰੁਕੇ ਹੋਏ ਸੀਗੇ। ਹਜ਼ਾਰਾਂ ਬਜ਼ੁਰਗ ਤੇ ਸਿੱਖ ਬੀਬੀਆਂ ਉੱਥੇ ਰੁਕੇ ਹੋਏ ਸੀ, ਬੱਚੇ ਸੀਗੇ, ਕਿਉਂਕਿ ਸਿੱਖਾਂ ਨੂੰ ਅਬਦਾਲੀ ਦੇ ਆਉਣ ਬਾਰੇ ਪਤਾ ਲੱਗ ਗਿਆ ਸੀ। ਤੇ ਉਹਨਾਂ ਨੇ ਕੀ ਕੀਤਾ, ਆਪਣੇ ਪਰਿਵਾਰਾਂ ਨੂੰ, ਬਜ਼ੁਰਗਾਂ ਨੂੰ ਲੱਖੀ ਜੰਗਲ ਵੱਲ ਮੁਕਤਸਰ ਦੇ ਸੇਫ ਏਰੀਏ 'ਚ ਉਹ ਛੱਡਣ ਜਾ ਰਹੇ ਸੀ, ਤਾਂ ਕਿ ਅਬਦਾਲੀ ਦੇ ਨਾਲ ਫਿਰ ਖੁੱਲ੍ਹ ਕੇ ਲੜਿਆ ਜਾ ਸਕੇ। ਹਲੇ ਉਹ ਕੁੱਪ ਰਹੀੜੇ ਤੱਕ ਹੀ ਪਹੁੰਚਦੇ ਆ ਕਿ ਅੱਜ ਦੇ ਦਿਨ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਬਦਾਲੀ ਹਮਲਾ ਕਰ ਦਿੰਦਾ। ਹਾਲੇ ਸੂਰਜ ਚੜ੍ਹਿਆ ਨਹੀਂ, ਸਵੇਰੇ ਸਵੇਰੇ ਅਬਦਾਲੀ ਹਮਲਾ ਕਰ ਦਿੰਦਾ। ਫੌਜ ਨੂੰ ਦੋ ਟੁਕੜੀਆਂ ਦੇ ਵਿੱਚ ਵੰਡ ਲੈਂਦਾ, ਇੱਕ ਟੁਕੜੀ ਆਪਣੇ ਨਾਲ ਤੇ ਦੂਸਰੀ ਉਹਦੇ ਵਜ਼ੀਰ ਦੇ ਨਾਲ ਉਹ ਭੇਜਦਾ। ਸਿੱਖਾਂ ਦੀ ਵਹੀਰ ਦੇ ਉੱਤੇ ਹਮਲਾ ਕਰਦਾ ਤੇ ਤਕਰੀਬਨ ਤੀਹ ਪੈਂਤੀ ਹਜ਼ਾਰ ਸਿੱਖਾਂ ਨੂੰ ਇੱਕੋ ਦਿਨ ਉਹ ਮੌਤ ਦੇ ਘਾਟ ਉਤਾਰ ਦਿੰਦਾ ਉਤਾਰ ਦਿੰਦਾ, ਜਿਹਦੇ ਵਿੱਚ ਜ਼ਿਆਦਾਤਰ ਬੱਚੇ, ਬੀਬੀਆਂ ਤੇ ਬਜ਼ੁਰਗ ਸੀਗੇ। ਇਸ ਦਿਨ ਨੂੰ ਆਪਾਂ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਦੇ ਹਾਂ। ਇਸ ਇਨਸੀਡੈਂਟ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਕੁੱਪ ਰਹੀੜੇ ਤੋਂ ਸ਼ੁਰੂ ਹੁੰਦਾ, ਪਰ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡਾਂ ਤੱਕ ਸਿੱਖ ਲੜਦੇ ਰਹੇ ਆ। ਵੱਡੇ ਘੱਲੂਘਾਰੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਹੈ ਪਿੰਡ ਕੁਤਬਾ ਬਾਹਮਣੀਆਂ ਦੇ ਵਿੱਚ। ਹੁਣ ਦੋ ਪਿੰਡ ਹੋ ਚੁੱਕੇ ਆ। ਕੁਤਬੇ ਬਾਹਮਣੀਆਂ ਵਾਲੇ ਨੂੰ ਜੇ ਜਾਣਦੇ ਹੋ ਤਾਂ ਟੈਗ ਕਰ ਦਿਓ, so that we can get more clarification ਕਿ ਹੁਣ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਉਹਨਾਂ ਪਿੰਡਾਂ ਦੀ ਹੱਦ ਤੇ ਆਉਂਦਾ ਜਾਂ ਕਿਸੇ ਇੱਕ ਪਿੰਡ ਦੇ ਵਿੱਚ ਹੈ। ਖੈਰ, ਇਹ ਸੀ ਅੱਜ ਦੇ ਦਿਨ ਦੀ ਹਿਸਟਰੀ, ਅੱਜ ਦੇ ਦਿਨ ਦਾ ਇਤਿਹਾਸ। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਵੱਡਾ ਘੱਲੂਘਾਰਾ ਹੋਇਆ ਸੀ ਅੱਜ ਦੇ ਦਿਨ।